ਇਹ ਜੀ ਸੰਗਲਪੁਰਾ ਏਰੀਆ ਵਾ, ਮਾਰਕਫੈਡ ਦਫ਼ਤਰ ਦੇ ਬਾਹਰ ਕ੍ਰਿਸ਼ਨਾ ਮੰਦਿਰ ਦੇ ਸਾਹਮਣੇ ਇੰਨਾ ਕੁ ਗੰਦਗੀ ਵਾਲਾ ਕੂੜਾ ਸੁੱਟਦੇ ਨੇ ਲੋਕੀ। ਇਹਨਾਂ ਨੂੰ ਬਥੇਰਾ ਕਹੀਦਾ ਨਾ ਕਰੋ ਯਾਰ, ਨਾ ਸੁੱਟੋ, ਫੇਰ ਵੀ ਮਤਲਬ ਸੁੱਟੀ ਜਾਂਦੇ ਨੇ। ਸਾਡੀ ਸਾਰੇ ਅੱਗੇ ਰਿਕੁਐਸਟ ਆ ਕਿ ਆਪਣੇ ਇਹ ਕੂੜਾ ਜਿਹੜਾ ਇੱਥੋਂ ਚੁਕਾਉਣਾ ਚਾਹੀਦਾ। ਦੇਖੋ, ਇਹ ਪੂਰਾ ਆਪਣੇ ਪਿੱਛੋਂ ਕੁਝ ਵੀ ਨਹੀਂ ਲੱਭ ਰਿਹਾ। ਕਸਟਮਰ ਆਂਦਾ, ਯਾਰ ਇਹਨੂੰ ਚੁਕਾਓ, ਕੀ ਕਰੀਏ, ਬੜੀ ਮੁਸ਼ਕਲ ਆ, ਪਰੇਸ਼ਾਨੀ ਹੁੰਦੀ ਆ। ਕਿੰਨਾ ਕੁ ਕੁਝ ਅਸੀਂ ਆਪਣੇ ਆਪ ਕਰਾਂਗੇ? ਇਹਨਾਂ ਨੂੰ ਆਪ ਚਾਹੀਦਾ ਲੋਕਾਂ ਨੂੰ ਇੱਥੇ ਕੂੜਾ ਨਾ ਸੁੱਟਣ। ਸਾਡੇ ਹੱਥ ਕਮੇਟੀ ਘਰ ਅਸੀਂ ਤਾਂ ਨਹੀਂ ਕੀਤੀ, ਖੈਰ ਇਹਨਾਂ ਨੇ ਕੀਤੀ ਹੈਗੀ ਆ। ਸਾਨੂੰ ਇਹ ਵੀ ਨਹੀਂ ਪਤਾ ਵੀ ਕਮੇਟੀ ਘਰ ਸ਼ਿਕਾਇਤ ਦੇਣੀ ਹੈ ਕਿ ਜਾਂ ਨਹੀਂ। ਸਾਡੇ ਕੋਲ ਰੇਹੜੀਆਂ ਵਾਲੇ ਆਉਂਦੇ ਨੇ, ਪੰਜਾਹ ਰੁਪਏ ਹਫਤਾ ਉਹ ਲੈ ਲੈਂਦੇ ਨੇ। ਉਹ ਟਰਾਲੀ ਵਾਲਾ ਆਉਂਦਾ, ਅਸੀਂ ਕੂੜੇ ਵਾਲੇ ਆ, ਪੰਜਾਹ ਰੁਪਏ ਅਸੀਂ ਉਹਨਾਂ ਨੂੰ ਵੀ ਦੇ ਦਿੰਦੇ ਆ। ਤੇ ਕਿਸੇ ਤਰ੍ਹਾਂ ਸਫਾਈ ਰੱਖਣ ਦਾ ਫੇਰ ਵੀ ਰੱਖਦੇ ਨਹੀਂ ਹੈਗੇ।
ਮੇਰਾ ਨਾਮ ਕੁਮਾਰ ਮਹਾਜਨ ਹੈ, ਸੰਗਲਪੁਰਾ ਰੋਡ ਹੈ, ਮੇਰੀ ਸ਼ੋਪ ਹੈ ਪਲਾਸਟਿਕ ਕਰੋਕਰੀ ਦੀ। ਸਰ, ਦਿਨੋਂ ਦਿਨ ਢੇਰ ਵਧੀ ਜਾ ਰਿਹਾ ਹੈਗਾ ਵਾ। ਪਹਿਲੇ ਥੋੜਾ ਹੀ, ਹੁਣ ਦੁਕਾਨਾਂ ਦੇ ਅੱਗੇ ਆਉਣਾ ਸ਼ੁਰੂ ਹੋ ਗਿਆ ਹੈਗਾ ਵਾ। ਸਰ, ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਕਿ ਇਹਦਾ ਹੱਲ ਕੀਤਾ ਜਾਏ। ਹਾਂਜੀ।
ਕਿੰਨੀ ਕੁ ਬਦਬੂ ਫੈਲਦੀ?
ਸਰ, ਬਹੁਤ ਬਦਬੂ ਫੈਲਦੀ।
ਕਸਟਮਰ ਨੂੰ ਪ੍ਰੋਬਲਮ?
ਕਸਟਮਰਾਂ ਨੂੰ ਵੀ ਪ੍ਰੋਬਲਮ ਹੁੰਦੀ ਸਰ।
ਤੁਸੀਂ ਕੰਪਲੇਂਟ ਕੀਤੀ ਹੈ?
ਨਹੀਂ, ਫਿਲਹਾਲ ਤੇ ਨਹੀਂ ਸਰ, ਇਹਨਾਂ ਨੇ ਕੀਤੀ ਮਾਰਕਫੈਡ ਵਾਲਿਆਂ ਨੇ। ਕਾਫੀ ਚਿਰ ਤੋਂ ਹੋ ਗਿਆ ਸਰ।
ਇਹ ਸੰਗਲਪੁਰਾ ਰੋਡ ਕ੍ਰਿਸ਼ਨਾ ਮੰਦਿਰ ਦੇ ਸਾਹਮਣੇ ਮਾਰਕਫੈਡ ਦਾ ਦਫ਼ਤਰ ਹੈ। ਇੱਥੇ ਕੂੜੇ ਦਾ ਢੇਰ ਲਗਾਇਆ ਗਿਆ ਹੈ। ਅਸੀਂ ਕਿੰਨੀ ਵਾਰ ਲੋਕਾਂ ਨੂੰ ਕਿਹਾ ਕਿ ਇੱਥੇ ਕੂੜਾ ਨਾ ਸੁੱਟੋ, ਫਿਰ ਵੀ ਮਤਲਬ ਕਹਿਣਾ ਨਹੀਂ ਮੰਨਦੇ ਹੈ।
ਕਿੰਨੇ ਚਿਰ ਤੋਂ ਕੂੜਾ ਪਿਆ ਇੱਥੇ?
ਇਹ ਤਿੰਨ ਮਹੀਨੇ ਅਹ ਤਿੰਨ ਦਿਨ ਹੋ ਗਏ ਲਗਾਤਾਰ, ਉਠਾਇਆ ਨਹੀਂ ਗਿਆ। ਸਰ, ਮੁਸ਼ਕ ਤਾਂ ਬੜੀ ਹੈ, ਅਸੀਂ ਆਪੇ ਬਿਮਾਰ ਹੋ ਗਏ ਹਾਂ।
ਸ਼ਿਕਾਇਤਾਂ ਕੀਤੀਆਂ?
ਹਾਂਜੀ, ਸ਼ਿਕਾਇਤ ਵੀ ਕੀਤੀ, ਵੀਡੀਓ ਵੀ ਪਾਈ ਹੈ ਮੈਂ, ਅਸ਼ੋਕ ਹੈ ਕੋਈ, ਉਹਨੂੰ ਪਾਈ ਹੈ ਵੀਡੀਓ ਪਾਈ। ਉਹਨਾਂ ਨੇ ਫੋਨ ਨਹੀਂ ਚੁੱਕਿਆ, ਵੀਡੀਓ ਜ਼ਰੂਰ ਮੈਂ ਪਾਈ ਹੈ ਉਹਨਾਂ ਨੂੰ। ਅੱਗੇ ਵੀ ਪਾਈਆਂ ਸੀ, ਅਸੀਂ ਬੋਲਿਆ ਸੀ ਉਹਨਾਂ ਨੂੰ, ਪਰ ਕੂੜਾ ਨਹੀਂ ਚੁੱਕਿਆ ਗਿਆ।
ਕੀ ਚਾਹੁੰਦੇ ਜੀ?
ਅਸੀਂ ਚਾਹੁੰਦੇ ਹਾਂ ਕਿ ਸਾਡੇ ਲਾਗੇ ਸਾਫ ਸਫਾਈ ਹੋਵੇ, ਸਾਡੇ ਕਸਟਮਰ ਵੀ ਆਉਣ। ਕਸਟਮਰ ਵੀ ਨਹੀਂ ਆਉਂਦੇ, ਉਹ ਵੀ ਕਹਿੰਦੇ ਆ ਕਿ ਲਾਗੇ ਬਦਬੂ ਹੈ, ਕਿਸ ਤਰ੍ਹਾਂ ਆਉਣਾ, ਕਿਸ ਤਰ੍ਹਾਂ ਬੈਠਣਾ ਖਲੋਣਾ, ਉਹ ਵੀ ਨਹੀਂ ਚੰਗਾ ਸਮਝਦੇ।
ਮੈਂ ਮੰਡਲ ਪ੍ਰਧਾਨ ਬੀਜੇਪੀ ਰੋਹਿਤ ਮਹਾਜਨ, ਸਿਵਲ ਲਾਈਨ ਏਰੀਆ। ਅੱਜ ਅਸੀਂ ਸਾਰੇ ਪਾਰਟੀਆਂ ਦੇ ਬੰਦੇ ਇਕੱਠੇ ਹੋ ਕੇ ਇਸ ਗੱਲ ਆਏ ਆ ਕਿ ਇਹ ਕੂੜੇ ਸਮੱਸਿਆ ਬਹੁਤ ਗੰਭੀਰ ਹੋ ਰਹੀ ਆ। ਇੱਕ ਤੇ ਸੜਕ ਤੇ ਕੂੜਾ ਖਿਲਰਿਆ ਪਿਆ ਸਾਰਾ, ਦੂਜਾ ਕਿ ਇਹ ਬਿਮਾਰੀਆਂ ਦਾ ਘਰ ਆ, ਲੋਕੀ ਔਖੇ ਹੋ ਰਹੇ ਆ ਸਾਰੇ ਦਿਨੋਂ ਦਿਨ। ਹਰ ਜਗ੍ਹਾ ਜਿੱਥੇ ਦੇਖੋ, ਜਿਹੜੇ ਮਰਜ਼ੀ ਚੌਂਕ 'ਚ ਦੇਖੋ, ਸਾਹਮਣੇ ਇੱਕ ਇੱਕ ਮੰਦਿਰ ਆ, ਮੰਦਿਰ ਦੇ ਸਾਹਮਣੇ ਕੂੜੇ ਦਾ ਢੇਰ ਲੱਗਣਾ ਚੰਗੀ ਗੱਲ ਨਹੀਂ ਹੈਗੀ ਇੱਕ ਧਾਰਮਿਕ ਜਗ੍ਹਾ ਤੇ। ਦੂਜੀ ਗੱਲ ਹੈ ਕਿ ਇੱਕ ਬਿਮਾਰੀਆਂ ਦਾ ਘਰ ਆ ਨਿਰਾ। ਤੀਜਾ ਕਿ ਜਿੱਥੇ ਦੇਖੋ ਸਾਰੇ ਸ਼ਹਿਰ 'ਚ ਕੂੜਾ ਹੀ ਕੂੜਾ, ਕੂੜਾ ਹੀ ਕੂੜਾ। ਅਸੀਂ ਇਹ ਨਹੀਂ, ਇਹ ਪੋਲੀਟੀਕਲ ਗੰਦਾ ਤੋਂ ਉੱਠ ਉੱਠ ਕੇ ਆਪਾਂ ਕੂੜੇ ਦੀ ਸਮੱਸਿਆ ਹੱਲ ਕਰੀਏ ਤਾਂ ਜੋ ਇੱਕ ਡੰਪਿੰਗ ਏਰੀਆ ਬਣੇ ਜਿੱਥੇ ਹੋਵੇ। ਮੈਂ ਤੇ ਸਰਕਾਰ ਨੂੰ ਦੇ ਅੱਗੇ ਦਰਖਾਸਤ ਕਰਦਾ ਕਿ ਕੋਈ ਇੱਕ ਇੱਦਾਂ ਦਾ ਪਲਾਂਟ ਲਏ ਜਿੱਥੋਂ ਲੋਕਾਂ ਨੂੰ ਰੋਜ਼ਗਾਰ ਵੀ ਮਿਲੇ ਤੇ ਕੂੜੇ ਦਾ ਚੁੱਕ ਕੇ ਉੱਥੋਂ ਰੀਸਾਈਕਲ ਹੋਵੇ, ਕੋਈ ਦੀ ਖਾਦ, ਕੋਈ ਸੜਕਾਂ ਦੀ ਕੋਈ ਚੀਜ਼, ਕੋਈ ਟਾਈਲਾਂ, ਪੈਲਟ, ਕਈ ਚੀਜ਼ਾਂ ਦੀਆਂ ਬਾਹਰਲੇ ਸ਼ਹਿਰਾਂ ਦੇਖੋ ਬਣਦੀਆਂ। ਅਸੀਂ ਤਾਂ ਇਹੀ ਰਿਕੁਐਸਟ ਕਰਦੇ ਕਿ ਕੂੜੇ ਦਾ ਹੱਲ ਸਮੱਸਿਆ ਹੱਲ ਹੋਣੀ ਚਾਹੀਦੀ ਹੈ।
ਉੱਪਰ ਟ੍ਰਾਂਸਫਾਰਮਰ ਵੀ ਹੱਥ ਲਿਆ ਕੇ ਲੱਗ ਸਕਦੀ ਹੈ।
ਬਿਲਕੁਲ ਹੋ ਸਕਦਾ, ਕੋਈ ਆਪਣਾ ਕੋਈ ਅ, ਪ੍ਰਾਣ ਜਾਨ ਹਾਨੀ ਹੋ ਸਕਦੀ ਹੈ, ਕੁਛ ਵੀ ਹੋ ਸਕਦਾ ਇਹਦੇ ਨਾਲ।
ਸੰਗਲਪੁਰ ਰੋਡ ਆ, ਸਾਹਮਣੇ ਕ੍ਰਿਸ਼ਨਾ ਮੰਦਿਰ ਆ। ਤੇ ਪਹਿਲੇ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਤੁਸੀਂ ਮੌਕੇ ਤੇ ਜੋ ਸ਼ਹਿਰ ਦੀ ਸਥਿਤੀ ਹੈ ਉਹਦੇ ਬਾਰੇ ਜਾਣ ਜਾਣ ਜਾਣਕਾਰੀ ਦੇਣ ਲਈ ਜਾਂ ਮੌਕੇ ਤੇ ਜੋ ਜੋ ਚੱਲ ਰਿਹਾ ਤੇ ਉਹ ਦੱਸਣ ਲਈ ਆਏ ਹੋ। ਬੜੇ ਦੁੱਖ ਦੀ ਗੱਲ ਆ ਕਿ ਲਗਾਤਾਰ ਕਾਫੀ ਕਾਫੀ ਦੇਰ ਤੋਂ ਸ਼ਹਿਰ ਕੂੜੇ ਦੀ ਸਮੱਸਿਆ ਨਾਲ ਜੂਝਦਾ ਪਿਆ। ਥਾਂ ਥਾਂ ਕੂੜੇ ਦੇ ਢੇਰ ਲੱਗੇ ਦੇ ਨੇ। ਜਦੋਂ ਇਹਨਾਂ ਨੂੰ ਕਹੀਦਾ ਕਿ ਕੂੜਾ ਚੁੱਕ ਲਓ, ਦੋ ਕੁ ਦਿਨ ਚੁੱਕਦੇ ਨੇ, ਫਿਰ ਉਹੀ ਹਾਲ ਬਣ ਬਣ ਜਾਂਦਾ। ਰਾਤ ਦੇ ਹਨੇਰੇ 'ਚ ਵੀ ਕੂੜਾ ਚੁੱਕਦੇ ਨੇ, ਕਿਤੇ ਸੁੱਟ ਆਉਂਦੇ ਨੇ, ਕਿਤੇ ਜਿਮਨੇਜ਼ੀਅਮ ਹਾਲ 'ਚ ਸੁੱਟਤਾ, ਕਿਤੇ ਦਾਣਾ ਮੰਡੀ ਸਰਕਾਰੀ ਜਗ੍ਹਾ ਸੁੱਟਤਾ ਬਾਈਪਾਸ ਤੇ, ਤੇ ਇੱਥੋਂ ਚੁੱਕ ਕੇ ਦੂਜੀ ਜਗ੍ਹਾ ਰੱਖਦੇ ਨੇ। ਇਹੀ ਕੰਮ ਚੱਲਦਾ ਪਿਆ। ਤੇ ਬੜੇ ਦੁੱਖ ਦੀ ਗੱਲ ਆ ਕਿ ਇਹ ਲੀਡਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਕਹਿੰਦੇ ਕਿ ਬੰਦੇ ਲੀਡਰ ਬਣੇ ਨੇ, ਆਪਣੇ ਆਪ 'ਚ ਬੰਦੇ, ਪਰ ਇਹ ਜਿਹੜੀ ਹਾਲਾਤ ਆ ਗਰਾਊਂਡ ਤੇ ਆ ਕੇ ਵੇਖਣ ਤਾਂ ਅਸੀਂ ਕੀ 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 ਬਣਿਆ। ਪਿੱਛੇ ਵੀ ਬਿਮਾਰੀਆਂ ਫੈਲਣ ਦਾ ਫੈਲੀਆਂ ਸੀਗੀਆਂ, ਹੁਣ ਵੀ ਬਿਮਾਰੀਆਂ ਫੈਲਣ ਦਾ ਬਹੁਤ ਡਰ ਆ। ਇਹ ਜਲਦੀ ਤੋਂ ਜਲਦੀ ਇਹਦੀ ਸਫਾਈ ਹੋਣੀ ਚਾਹੀਦੀ ਹੈ, ਕੂੜਾ ਚੁਕਾਉਣਾ ਚਾਹੀਦਾ, ਪ੍ਰੋਪਰ ਵੇ ਨਾਲ ਇਹਨੂੰ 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 ਡਿਸਪੋਜ਼ ਆਫ ਕਰਨਾ ਚਾਹੀਦਾ। ਪਹਿਲਾਂ ਵੀ ਮੈਂ ਤਿੰਨ ਮਹੀਨੇ ਤੱਕ ਜਗ੍ਹਾ ਇਹਨਾਂ ਨੂੰ ਪ੍ਰੋਵਾਈਡ ਕੀਤੀ। ਮੈਂ ਕਿਹਾ ਚਲੋ ਤੁਹਾਡੇ ਕੋਲ ਜਗ੍ਹਾ ਹੈ ਨਹੀਂ, ਐਮਐਲਏ ਕਿਤੇ ਰੋਲਾ ਪਾਉਂਦਾ ਸੀਗਾ ਕਿ ਮੈਂ ਸਾਡੇ ਕੋਲ ਜਗ੍ਹਾ ਹੈ ਨਹੀਂ, ਜੇ ਕੋਈ ਦੇ ਦੇ ਜਗ੍ਹਾ। ਮੈਂ ਤਿੰਨ ਮਹੀਨੇ ਪਹਿਲਾਂ ਵੀ ਕੂੜੇ ਦੀ ਜਗ੍ਹਾ ਦਿੱਤੀ, ਪ੍ਰੋਪਰ ਵੇ ਨਾਲ ਉੱਥੇ ਕੂੜਾ ਆਉਂਦਾ ਰਿਹਾ। ਫਿਰ ਇਹਨਾਂ ਦੇ ਮਨ 'ਚ ਪਤਾ ਨਹੀਂ ਕੀ ਡਰ ਪੈ ਗਿਆ, ਕੀ ਗੱਲ ਆ ਗਈ, ਇਹਨਾਂ ਨੇ ਉੱਥੋਂ ਇਤਨਾ ਬੰਦ ਕਰਤਾ। ਫਿਰ ਜਿਮਨੇਜ਼ੀਅਮ ਵੱਲ ਸੁੱਟਣਾ ਸ਼ੁਰੂ ਕਰਤਾ। ਫਿਰ ਇਹ ਲਾ ਲਓ ਤੁਸੀਂ ਤੇ ਤੇ ਜਿਹੜੀ ਆਪਣੀ ਦਾਣਾ ਮੰਡੀ ਆ, ਉੱਥੇ ਹੁਣ ਟੋਏ ਪੁੱਟੇ ਦੇ ਨੇ, ਟੋਏ ਪੁੱਟਦੇ ਨੇ, ਕੂੜਾ ਵਿੱਚ ਦੱਬਦੇ ਨੇ, ਫਿਰ ਰਾਤੀ ਭੱਜ ਜਾਂਦੇ ਨੇ। ਸਗੋਂ ਇਹਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇਹਦਾ ਪ੍ਰੋਪਰ ਵੇ ਨਾਲ ਹੱਲ ਕਰਨ ਦੀ ਬਜਾਏ ਤੂੰ ਉੱਥੋਂ ਡਰਾਮੇ ਕਰਦਾ, ਗਰਾਊਂਡ ਤੇ ਆ ਕੇ ਵੇਖ। ਇਹ ਕ੍ਰਿਸ਼ਨਾ ਮੰਦਿਰ ਜਿੱਥੇ ਸਾਰੇ ਸ- ਲੋਕੀ ਆ ਕੇ ਸਵੇਰੇ ਇੱਥੇ ਪੂਜਾ ਕਰਦੇ ਨੇ, ਆਸਥਾ ਜੁੜੀ ਆ। ਉਹ ਸਵੇਰੇ ਜਦੋਂ ਆਉਂਦੇ ਨੇ ਕੀ ਹਾਲਾਤ ਬਣੇ ਨੇ, ਉਹ ਗਲੀ ਵੇਖੋ ਕਿੱਦਾਂ ਗ- ਗ- ਉਹ ਢੇਰ ਨਾਲ ਪਾਣੀ ਕਿੱਦਾਂ ਉੱਥੋਂ ਬਾਹਰ ਸੀਵਰੇਜ ਲੀਕ ਕਰ ਰਿਹਾ। ਇੱਥੇ ਇਹਨਾਂ ਦਾ ਧਿਆਨ ਬਿਲਕੁਲ ਨਹੀਂ ਹੈਗਾ। ਤੇ ਬਾਕੀ ਮੈਂ ਆਪਣੀ ਪੂਰੀ ਕੋਸ਼ਿਸ਼ ਕਰੂੰਗਾ ਕਿ ਜਿੱਦਾਂ ਮਰਜ਼ੀ ਹੋ ਸਕੇ, ਅਗਰ ਪ੍ਰਸ਼ਾਸਨ ਨੂੰ ਜਗ੍ਹਾ ਦੀ ਲੋੜ ਆ, ਦੋ ਕਿੱਲੇ, ਚਾਰ ਕਿੱਲੇ, ਮੈਂ ਆਪਣੀ ਪਰਸਨਲ ਜਗ੍ਹਾ ਦੇਣ ਨੂੰ ਤਿਆਰ ਆ। ਸ਼ਰਤ ਇੱਕ ਆ ਕਿ ਇਹਨਾਂ ਨੂੰ ਕਿਉਂਕਿ ਵਿੱਚ ਕੋਈ ਰੁਕਾਵਟਾਂ ਨਾ ਪਾਇਓ। ਬੇਸ਼ੱਕ ਇਸ ਮਸਲੇ 'ਚ ਮੈਂ ਸਾਰੀਆਂ ਧਿਰਾਂ ਨੂੰ ਕਹਾਂਗਾ, ਬੇਸ਼ੱਕ ਬੱਬੇ ਵਾਲੀ ਸਾਹਿਬ ਨੇ, ਬਹਿਲ ਸਾਹਿਬ ਨੇ ਤੇ ਬੇਸ਼ੱਕ ਇਹ ਇਹ ਐਮਐਲਏ ਆ, ਕਿ ਇਕੱਠੇ ਹੋ ਕੇ ਇੱਕ ਸਾਂਝੇ ਤੌਰ ਤੇ ਇਹਦਾ ਹੱਲ ਕੱਢੀਏ। ਬਾਕੀ ਸਾਡੀ ਪਰਸਨਲ ਪਰਸਨਲ ਇੱਕ ਦੂਜੇ ਨਾਲ ਜੋ ਵੀ ਚੱਲਦਾ ਉਹ ਚੱਲਦਾ ਰਵੇ, ਉਹ ਇੱਕ ਅਲੱਗ ਇਸ਼ੂ ਆ।